ਹਾਂਜੀ ਦੋਸਤੋ, ਆਪਾਂ ਪਿੰਜਰਾ ਤਾਰ ਆਏ ਆ ਤੇ ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਣਾ ਹੈਗਾ ਜੀ ਟੂਰ ਹਿਮਾਚਲ ਦਾ ਤੇ ਸ਼ਾਮ ਦੇ ਸਾਢੇ ਅੱਠ ਹੋ ਚੁੱਕੇ ਨੇਗੇ, ਸ਼ਾਮ ਦੇ ਮੰਨ ਲਓ ਰਾਤ ਦੇ ਸਾਢੇ ਅੱਠ ਹੋ ਗਏ ਜੀ। ਤੇ ਹੁਣ ਆਪਾਂ ਨਿਕਲਾਂਗੇ ਇੱਥੋਂ ਜੀ ਪਠਾਨਕੋਟ ਲਈ, ਪਠਾਨਕੋਟ ਤੋਂ ਫਿਰ ਅੱਗੇ ਹਿਮਾਚਲ ਲਈ। ਤੇ ਜਿਹੜੀ ਆਹ ਰਾਈਡ ਹੈਗੀ ਆਪਣੀ ਸਭ ਤੋਂ ਲੰਮੀ ਰਾਈਡ ਹੈਗੀ, ਤੇ ਇਹਦੇ ਵਿੱਚ ਵੀ ਆਪਣੇ ਕੋਲ ਰਾਈਡ ਦੇ ਵਿੱਚ ਹੈਗਾ ਪਿੰਜਰਾ, ਡੌਗ ਪਿੰਜਰਾ, ਠੀਕ ਹੈ। ਤੇ ਇੱਕ ਮੈਂ ਆ, ਇੱਕ ਮੁੰਡਾ ਹੋਰ ਆ ਭੂਸ਼ਣ, ਦੋ ਜਣੇ ਜਾਵਾਂਗੇ ਕਿਉਂਕਿ ਸਫ਼ਰ ਲੰਬਾ ਗਾ, ਅੱਗੇ ਪਹਾੜੀ ਏਰੀਆ ਹੈਗਾ, ਚਲਾਉਣ 'ਚ ਮੈਂ ਕਦੇ ਚਲਾਈ ਨਹੀਂ ਪਹਾੜੀ ਏਰੀਏ 'ਚ, ਕੋਸ਼ਿਸ਼ ਕਰੂੰ ਵੀ ਚਲਾਉਣ ਦੀ, ਕਿਉਂਕਿ ਫਿਰ ਵੀ ਕਿਤੇ ਜਾਣਾ ਆਉਣਾ ਪੈ ਜਾਂਦਾ ਹੈਗਾ। ਤੇ ਹੁਣ ਆਪਾਂ ਤਿਆਰ ਆ ਜੀ, ਰਾਣੀ ਸੁੰਦਰਾ ਤਿਆਰ ਹੈ, ਕੱਪੜਾ ਕੁੱਪੜਾ ਮਾਰ ਲਿਆ, ਧੋ ਲਈ, ਸੀਸਾ ਸੂਸਾ ਸਾਫ਼ ਕਰ ਲਿਆ, ਸਾਰੀ ਐਨ ਓਕੇ ਆ। ਅੱਜ ਇੱਕ ਨਵਾਂ ਜੁਗਾੜ ਕਰਿਆ ਜੀ, ਉਹ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ ਜੀ, ਗੱਡੀ ਪੂਰੀ ਸਾਫ਼ ਕਰਕੇ, ਵਿੱਚੋਂ ਸਾਫ਼ ਕਰਕੇ ਮੈਂ ਆ ਕੇ ਮੋਹਾਲੀ ਤੋਂ ਦੋ ਤਿੰਨ ਘੰਟੇ ਘਰੇ ਸੌਂ ਗਿਆ ਸੀਗਾ। ਪਹਿਲਾਂ ਇਹ ਡਾਲਾ ਖੁੱਲਦਾ ਸੀਗਾ ਜੀ, ਉਰੇ ਤੱਕ ਆਇਆ ਕਰਦਾ ਸੀ, ਵੀ ਦਿੱਕਤ ਆਉਂਦੀ ਸੀ ਡਾਲੇ ਕਰਕੇ, ਤੇ ਆਪਾਂ ਨੇ ਡਾਲਾ ਇੱਥੋਂ ਵਢਾ ਕੇ ਅੰਦਰੇ ਰਖਾਤਾ। ਆਹ ਡਾਲਾ ਪਿਆ ਹੈਗਾ, ਇਹਦੇ ਵਿੱਚ ਆ ਗਏ ਟਾਇਰ, ਐਨ ਪੂਰਾ ਮਜ਼ਬੂਤੀ ਵਾਲਾ ਕੰਮ ਹੋ ਗਿਆ। ਤੇ ਰੱਸਿਆਂ ਦਾ ਡਰ ਸੀਗਾ, ਐਤਕੀ ਇੱਕ ਜੁਗਾੜ ਹੋਰ ਲਾਤਾ, ਇੱਥੇ ਵੱਡੀ ਐਂਗਲ ਲਾ ਕੇ ਇਧਰੋਂ ਇਹਦੇ ਵਿੱਚ ਕੱਸਤੀ, ਇਧਰੋਂ ਇਹਦੇ ਵਿੱਚ ਕੱਸਤੀ, ਕਿਉਂਕਿ ਪਹਾੜੀ ਏਰੀਆ ਹੈਗਾ, ਜਦੋਂ ਵਿੱਚ ਗੱਡੀ ਪਹਾੜੀ ਤੇ ਚੜੂਗੀ, ਪਿੱਛੇ ਨਿਮਿਆਣ ਹੋਊਗੀ, ਰੱਸੇ ਦਾ ਡਰ ਇਹ ਹੁੰਦਾ ਵੀ ਟੁੱਟ ਟੱਟ ਨਾ ਜਾਵੇ। ਤੇ ਇਹ ਆਪਾਂ ਕੰਮ ਐਤਕੀ ਪੱਕਾ ਕਰਾ ਲਿਆ ਜੀ। ਆਹ ਦੇਖੋ, ਹਿਲਦਾ ਨਹੀਂ ਹੈਗਾ, ਪੂਰਾ ਮਜ਼ਬੂਤੀ ਵਾਲਾ ਕੰਮ ਹੈਗਾ, ਐ ਨਹੀਂ ਹੈਗਾ। ਹਾਂਜੀ ਦੋਸਤੋ, ਆਪਾਂ ਆਪਣੇ ਘਰ ਵਾਲੇ ਪੰਪ ਤੋਂ ਟੈਂਕੀ ਫੁੱਲ ਕਰਾ ਕੇ ਹੁਣ ਚੱਲ ਪਿਆ ਜੀ। ਦੋਸਤੋ ਹੁਣ ਆਪਾਂ ਇੱਥੋਂ ਤੋਂ ਹੁਣ ਆਪਾਂ ਪਹੁੰਚ ਗਏ ਹਾਂ ਲਾਡੋਵਾਲ ਟੂਲ ਟੈਕਸ ਤੇ, ਤੇ ਅੱਜ ਇੱਕ ਵੱਜ ਚੁੱਕਿਆ ਹੈਗਾ, ਇੱਕ ਵੱਜ ਕੇ ਚਾਰ ਪੰਜ ਮਿੰਟ ਹੋ ਗਏ, ਆਪਾਂ ਕ੍ਰਾਸ ਕਰ ਲਿਆ। ਇਹ ਤੋਂ ਬਾਅਦ ਲੱਗੂਗਾ ਉਰੇ ਧਰਨਾ। ਇਹ ਹੈ ਜੀ ਲਾਡੋਵਾਲ ਦਾ ਟੂਲ ਟੈਕਸ। ਆ ਖੜੀ ਆ ਆਪਣੀ ਰਾਣੀ ਸੁੰਦਰਾ, ਆ ਗਿਆ ਬਾਈ ਭੂਸ਼ਣ ਬਾਈ। ਇਹ ਪਹਿਲਾਂ ਕੱਲਾ ਭੂਸ਼ਣ ਸੀ, ਹੁਣ ਭੂਸ਼ਣ ਮੈਂ ਸਰਕਾਰੀ ਲਿਖਤਾ ਪਿੱਛੇ, ਭੂਸ਼ਣ ਸਰਕਾਰੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਜਲੰਧਰ ਲਵਲੀ ਯੂਨੀਵਰਸਿਟੀ ਕੋਲੇ ਪਹੁੰਚ ਗਏ ਆ ਜੀ। ਤੇ ਹੁਣ ਆਪਾਂ ਜਲੰਧਰ ਤੋਂ ਜਾਵਾਂਗੇ ਪਠਾਨਕੋਟ, ਪਠਾਨਕੋਟ ਤੋਂ ਜਾਵਾਂਗੇ ਆਪਾਂ ਬਿਨਖੇਤ।
ਪਰਸੋਂ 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 ਪਰਸੋਂ। ਹੈਂ?
ਬਿਨਖੇਤ ਤੇ ਕੋਈ ਹਿਮਾਚਲ ਦਾ ਸ਼ਹਿਰ ਹੈਗਾ, ਜਿੱਥੇ ਆਪਣਾ ਆਪਾਂ ਪਿੰਜਰੇ ਦੀ ਡਿਲੀਵਰੀ ਦੇਣੀ ਹੈਗੀ।
ਹਾਂ ਹਾਂ, ਪਰ ਦੋ ਗੱਡੀਆਂ, ਇੱਕ ਤਾਂ ਫੜੀ ਗਈ ਪਰਸੋਂ।
ਹਾਂਜੀ ਦੋਸਤੋ, ਆਪਾਂ ਪਠਾਨਕੋਟ ਵਾਲੇ ਮੋੜ ਤੇ ਆ ਗਏ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬੋਰਡ ਤੇ ਲਿਖਿਆ ਹੋਇਆ ਪਠਾਨਕੋਟ। ਹੁਣ ਆਪਾਂ ਜੀ ਪੁਲ ਤੋਂ ਥੱਲੇ ਉਤਰ ਗਏ ਆਂਗੇ, ਹੁਣ ਆਪਾਂ ਪਠਾਨਕੋਟ ਨੂੰ ਮੁੜਾਂਗੇ। ਹਾਂਜੀ ਦੋਸਤੋ, ਆਪਾਂ ਆ ਗਏ ਆਂਗੇ ਟੂਲ ਟੈਕਸ ਤੇ। ਇਹ ਜਲੰਧਰ ਤੋਂ ਪਠਾਨਕੋਟ ਰੋਡ ਤੇ ਆ, ਜਲੰਧਰ ਤੋਂ ਤੀਹ ਪੈਂਤੀ ਕਿਲੋਮੀਟਰ ਅੱਗੇ ਹੈ ਜੀ।
National Highway Security of India. ਇਹ ਸਾਨੂੰ ਪਿੰਡ ਦਾ ਨਹੀਂ ਪਤਾ ਹੈਗਾ, ਲੇਕਿਨ ਅਸੀਂ ਦੂਜੇ ਟੂਲ ਟੈਕਸ ਤੇ ਪਹੁੰਚ ਗਏ ਹਾਂ ਜੀ। ਤੁਸੀਂ ਦੇਖ ਸਕਦੇ ਹੋਗੇ ਧੜਾ ਧੜ ਗੱਡੀਆਂ ਨਿਕਲ ਰਹੀਆਂ ਨੇ, ਧੜਾ ਧੜ ਕੰਮ ਚੱਲ ਰਿਹਾ ਹੈਗਾ। ਪੈਸੇ ਲਈ ਜਾਂਦੇ ਨੇ, ਗੱਲਿਆਂ 'ਚ ਪਾਈ ਜਾਂਦੇ ਨੇ, ਨਜ਼ਾਰੇ ਲੁੱਟੀ ਜਾਂਦੇ ਨੇ। ਲਓ ਜੀ, ਹੁਣ ਆਪਾਂ ਦੂਜੇ ਟੂਲ ਟੈਕਸ ਤੇ ਪਹੁੰਚ ਗਏ ਆਂਗੇ। ਪਹਿਲਾਂ ਆਪਾਂ ਨੂੰ ਆਇਆ ਸੀ ਲਾਡੋਵਾਲ ਵਾਲਾ। ਲਓ ਜੀ,
ਬੜੀ ਪਰ ਰੱਖਿਆ ਕਰ ਗੱਡੀ।
ਆਹ ਕਹਿੰਦਾ ਲੰਘ ਜਾਓ ਜੀ। ਦੋਸਤੋ, ਆਪਾਂ ਟਾਂਡਾ ਟੱਪ ਗਏ ਆ। ਆਪਣੇ ਮੂਹਰੇ ਨਾ ਇੱਕ ਟਰੱਕ ਜਾ ਰਿਹਾ, ਦੇਖੋ ਕਿਵੇਂ ਕੱਟ ਮਾਰਦਾ ਜਾ ਰਿਹਾ ਹੈਗਾ। ਬਾਈ ਨੂੰ ਨੀਂਦ ਆ ਰਹੀ ਹੋਣੀ। ਡਰਾਈਵਰ ਵੀਰਾਂ ਨੂੰ ਮੇਰੀ ਬੇਨਤੀ ਹੈ ਇੱਕ, ਲੇਕਿਨ ਤਾਂ ਮੈਂ ਵੀ ਤਾਂ ਡਰਾਈਵਰੀ ਹੀ ਕਰਦਾਗਾ, ਕਿਰਪਾ ਪ੍ਰਮਾਤਮਾ ਦੀ ਵੀ ਗੱਡੀ ਆਪਣੀ ਆਪਦੀ ਹੈਗੀ। ਤੇ ਡਰਾਈਵਰ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਾਈ ਬਣ ਕੇ ਨਾ ਸੌ ਜਾ ਕਰੋ ਯਾਰ, ਸਾਈਡ ਤੇ ਲੱਗ ਰਿਹਾ ਢਾਬੇ ਤੇ। ਆ ਦੇਖੀ ਇੱਕ ਮਿੰਟ, ਮੈਂ ਇੱਕ ਪਿੱਛੇ ਗੱਡੀ ਆਉਂਦੀ ਹੈਗੀ, ਉਹ ਗੱਡੀ ਲੰਘ ਜਾਂਦੇ, ਮੈਂ ਇੱਧਰ ਸਾਈਡ ਤੇ ਲਾ ਕੇ ਗੱਡੀ ਤੁਹਾਨੂੰ ਦਿਖਾਊਂਗਾ ਵੀ ਇਹ ਕੱਟ ਕਿਹੜੇ ਹਿਸਾਬ ਨਾਲ ਮਾਰਦਾ ਹੈਗਾ। ਕਿਉਂ ਜਦੋਂ ਨੀਂਦ ਆਉਂਦੀ ਹੈਗੀ ਗੱਡੀ ਪਰਾਂ ਘੁੰਮ ਜਾਂਦੀ ਹੈਗੀ। ਇਹ ਆ ਦੇਖ, ਗੱਡੀ ਫਿਰ ਘੁੰਮ ਜਾਂਦੀ ਹੈਗੀ, ਫਿਰ ਉਹਦੀ ਫੇਰ ਅੱਖ ਖੁੱਲਦੀ ਹੈਗੀ। ਐ ਆ ਦੇਖੋ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਟੂਲ ਟੈਕਸ ਤੇ। ਮੁਕੇਰੀਆਂ ਟੱਪ ਕੇ ਦਸੂਹੇ ਵਾਲੇ ਟੂਲ ਟੈਕਸ ਤੇ ਪਹੁੰਚ ਗਏ ਹਾਂ। ਤੁਸੀਂ ਦੇਖ ਸਕਦੇ ਹੋਗੇ ਬਾਈ ਹੱਥ ਮਾਰੀ ਜਾਂਦਾ, ਕਹਿੰਦਾ ਇੱਧਰ ਦੀ ਵਿੱਚ ਪਾਓ।
ਪਰਲੀ ਸਾਈਡ ਲਾ।
ਆ ਲਓ ਜੀ, ਆਪਾਂ ਹੁਣ ਪਹੁੰਚ ਗਏ ਉਸ ਟੂਲ ਟੈਕਸ ਤੇ। ਦਸੂਹੇ ਤੋਂ ਪਿੱਛੇ ਆ, ਮੁਕੇਰੀਆਂ ਤੋਂ ਅੱਗੇ ਆ। ਬਹੁਤ ਤਕੜਾ ਬਣਿਆ ਹੋਇਆ, ਉੱਪਰ ਦੀ ਪੌੜੀਆਂ ਨੇ, ਕੋਈ ਅੱਕਰ ਨਹੀਂ, ਕੋਈ ਚੱਕਰ ਨਹੀਂ। ਆ ਲੈ, ਬੜਾ ਫਾਸਟ ਹੈ, ਫਾਸਟ ਹੈ ਕੰਮ, ਖੜਨ ਵੀ ਨਹੀਂ ਦਿੱਤਾ ਬਾਈਆਂ ਨੇ, ਚੱਕਦੀ ਗੱਡੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਪਠਾਨਕੋਟ ਤੇ ਇੱਥੋਂ ਰਹਿ ਗਿਆ ਸਫ਼ਰ ਆਪਣਾ ਕੁੱਲ ਸੱਠ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਜੀ। ਤੇ ਪਹਾੜੀ ਏਰੀਆ ਹੈਗਾ, ਘੰਟਾ ਡੇਢ ਘੰਟਾ ਲੱਗ ਜੂਗਾ। ਟਾਈਮ ਹੋ ਗਿਆ ਜੀ ਪੰਜ ਵੱਜ ਕੇ ਗਿਆਰਾਂ ਮਿੰਟ ਹੋ ਗਏ। ਆਪਾਂ ਰੈਗੂਲਰ ਚੱਲੇ ਆਂਗੇ, ਠੀਕ ਹੈ। ਬਸ ਚਾਹ ਪਾਣੀ ਦਾ ਜ਼ਰੂਰ ਪੀਤਾ ਗਾ ਰਸਤੇ 'ਚ, ਤੇ ਰੋਟੀ ਤਾਂ ਨਹੀਂ ਖਾਧੀ ਹੈਗੀ ਵੀ ਲੇਟ ਹੋ ਜਾਂਗੇ। ਚਲੋ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆਂ। ਤੇ ਹੁਣ ਬਾਈ ਉਹ ਲੱਗ ਗਿਆ ਭੂਸ਼ਣ ਸਰਕਾਰੀ ਚਲਾਉਣ ਲੱਗ ਗਿਆ ਗੱਡੀ, ਹੁਣ ਮੈਂ ਉਤਰ ਗਿਆ। ਦੋਸਤੋ, ਆਪਾਂ ਚੰਬੇ ਵੱਲ ਨੂੰ ਪਾ ਲਈ ਗੱਡੀ ਪੀ ਵੀ ਜ਼ੀਰੋ ਅੱਠ, ਮੂਹਰੇ ਲੰਘ ਗਈ ਆਪਣੇ ਗੱਡੀ। ਹਾਂਜੀ ਦੋਸਤੋ, ਆਪਾਂ ਉਹ ਪਠਾਨਕੋਟ ਵਾਲੀ ਅੱਗੇ ਘਾਟੀ ਟੱਪੇ ਤੇ ਇਸ ਟਾਈਮ ਤੇ ਕਿਹੜੀ ਸਵਾਰ ਘਾਟ ਆ ਇਹ, ਅਸੀਂ ਸਵਾਰ ਘਾਟ ਚੜ੍ਹ ਗਏ ਹਾਂ ਜੀ।
ਸਵਾਰ ਸਵਾਰ ਘਾਟ ਚੜ ਗਏ।
ਤੇ ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਪਠਾਨਕੋਟ ਦੀਆਂ ਪਹਾੜੀਆਂ ਦੇ ਵਿੱਚ ਤੇ ਕਾਫੀ ਹਾਈਟ ਤੇ ਆ ਗਏ ਆ। ਬੱਦਲ ਦੇਖੋ ਜੀ ਤੁਸੀਂ ਸਾਹਮਣੇ ਚਿੱਟੇ ਚਿੱਟੇ, ਆਹ ਦੇਖੋ ਸਾਹਮਣੇ ਬੱਦਲੇ ਬੱਦਲ ਨੇ ਜੀ। ਤੇ ਗੱਡੀ ਚੜ੍ਹਾਈ 'ਚ ਹੀ ਹੈਗੀ, ਜਦੋਂ ਦੇ ਅਸੀਂ ਗੱਡੀ ਚੜ੍ਹਾਈ ਹੈਗੀ ਪਹਾੜੀ ਏਰੀਏ 'ਚ ਵੜੇ, ਉਦੋਂ ਦੀ ਚੜ੍ਹਾਈ ਚੱਲੀ ਜਾ ਰਹੀ ਹੈ ਗੱਡੀ।
ਹਾਂਜੀ ਦੋਸਤੋ, ਆਪਾਂ ਕਾਫੀ ਹਾਈਟ ਤੇ ਆ ਗਏ ਹਾਂ ਤੇ ਧੁੰਦ ਬਹੁਤ ਪੈ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਭੂਸ਼ਣ ਸਰਕਾਰੀ ਭੂਸ਼ਣ ਸਰਕਾਰੀ ਗੱਡੀ ਚਲਾ ਰਿਹਾ ਹੈਗਾ। ਤੇ ਆਹ ਦੇਖੋ ਧੁੰਦ ਕਾਫੀ ਹੈਗੀ, ਕਿਉਂ ਅਸੀਂ ਕਾਫੀ ਜ਼ਿਆਦਾ ਉੱਚੀ ਹਾਈਟ ਤੇ ਆ ਗਏ ਹਾਂ ਇਸ ਟਾਈਮ ਤੇ। ਜਦੋਂ ਵੀ ਅਸੀਂ ਮੰਨ ਲਓ ਪੱਚੀ ਤੀਹ ਕਿਲੋਮੀਟਰ ਦੀ ਚੜ੍ਹਾਈ ਤੇ ਆ ਗਏ ਹਾਂ, ਕਿਲੋਮੀਟਰ ਤੇ, ਤੇ ਉਦੋਂ ਦੀ ਚੜ੍ਹਾਈ ਹੋਈ ਚੜ੍ਹਾਈ ਚੱਲੀ ਜਾ ਰਹੀ ਹੈਗੀ, ਡਾਊਨ ਕਿਤੇ ਵੀ ਨਹੀਂ ਆਇਆ ਹੈਗਾ। ਉਹ ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆ ਗਈ ਜੀ ਆਪਣੀ ਪੰਜਾਬ ਰੋਡਵੇਜ। ਆਹ ਦੇਖੋ ਜੀ, ਇਹ ਸਾਈਡ ਹੈਗੀ ਆ ਪਹਾੜੀ, ਇਸ ਸਾਈਡ ਹੈਗੀ ਆ ਖਾਈ। ਆਈ ਕਹਿੰਦੇ ਹੁੰਦੇ ਨੇ ਐਂ ਕਿ ਗੇਅਰ ਫਸ ਗਿਆ ਸੀਗਾ, ਕਹਿੰਦਾ ਬਾਈ ਐਂ ਕਿਵੇਂ ਬੋਲਦਾ ਨਾ, ਗੇਅਰ ਫਸ ਗਿਆ ਸੀ ਯਾਰ। ਹਾਂਜੀ ਦੋਸਤੋ, ਆਪਾਂ ਕਾਫੀ ਹਾਈਟ ਤੇ ਆ ਗਏ ਆਂਗੇ ਤੇ ਤੁਸੀਂ ਦੇਖ ਸਕਦੇ ਹੋਗੇ ਆਹ ਪਹਾੜ ਦਾ ਕੱਚਾ ਐਡਵੈਂਚਰ ਰੋਡ ਆ ਗਿਆ। ਦੇਖੋ ਕਿੱਡੇ ਕਿੱਡੇ ਖੱਡੇ ਨੇਗੇ ਤੇ ਉਹ ਸੜਕਾਂ ਵਧੀਆ ਨੇ, ਐ ਟੌਪ ਦੀਆਂ, ਆਪਣੇ ਜਿਵੇਂ ਪੰਜਾਬ 'ਚ ਬਣੀਆਂ ਹੋਈਆਂ ਨੇਗੀਆਂ, ਐ ਵੱਡੀਆਂ ਵੱਡੀਆਂ ਚੌੜੀਆਂ ਚੌੜੀਆਂ ਸੜਕਾਂ ਨੇਗੀਆਂ। ਉਰੇ ਥੋੜ੍ਹਾ ਜਿਹਾ ਖਤਰਨਾਕ ਆ ਗਿਆ ਸੀ ਸੜਕ। ਆਹ ਭਗਵੰਤ ਮਾਨ ਆਹ ਖੜਾ ਜੀ, ਦੇਖ ਲਓ ਪਹਾੜੀਆਂ 'ਚ ਵੀ ਭਗਵੰਤ ਮਾਨ ਖੜਿਆ ਹੈਗਾ। ਦੋਸਤੋ, ਜਿੱਥੇ ਆਪਾਂ ਜਾਣਾ ਆਪਣੀ ਲੋਕੇਸ਼ਨ ਰਹੇਗੀ ਕੁੱਲ ਤੇਰਾਂ ਕਿਲੋਮੀਟਰ ਦੀ, ਜਿੱਥੇ ਆਪਾਂ ਪਹੁੰਚਣਾ ਜੀ। ਦੇਖੋ ਜੀ, ਆਹ ਜਿਹੜੀਆਂ ਡੂੰਘੀਆਂ ਖਾਈਆਂ ਨੇ, ਉੱਚੇ ਉੱਚੇ ਪਹਾੜ ਨੇ। ਹੁਣ ਆਪਾਂ ਚੋਟੀ ਵੱਲ ਵੱਧਦੇ ਜਾ ਰਹੇ ਹਾਂਗੇ, ਪਹਾੜ ਦੇ ਸਿਖਰ ਤੇ। ਆਪਾਂ ਜੀ Government of Himachal Pradesh documents of transport checking tax ਈ, ਆਪਾਂ ਜੀ ਟੈਕਸ ਕਟਾ ਲਿਆ ਜੀ ਹਿਮਾਚਲ ਦਾ। ਇੱਕ ਦਿਨ ਲਈ ਆਪਣੇ ਪੈਸੇ ਲੱਗੇ ਜੀ ਇੱਕ ਹਜ਼ਾਰ ਸੱਤਰ ਰੁਪਏ ਇੱਕ ਦਿਨ ਵਾਸਤੇ, ਕਿਉਂਕਿ ਅੱਜ ਤੀਹ ਤਰੀਕ ਹੈ ਜੀ, ਅੱਜ ਦੀ ਹੀ ਰਾਤ ਤੱਕ ਚੱਲਣਾ ਇਹ, ਅੱਜ ਦੀ ਰਾਤ ਤੱਕ ਚੱਲਣਾ ਦੋਸਤੋ। ਆਪਾਂ ਰਿਸਕ ਨਹੀਂ ਲੈਂਦੇ ਹੈਗੇ, ਕਿਉਂਕਿ ਜੇ ਆਪਾਂ ਬਿਨ ਟੈਕਸ ਦੇ ਵਿੱਚ ਤੋਂ ਫੜੇ ਗਏ ਤਾਂ ਆਪਾਂ ਨੂੰ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਹੈਗਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਬਿਨ ਟੈਕਸ ਤੋਂ ਫੜੇ ਗਏ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ। ਇੱਕ ਸੌ ਵੀਹ ਰੁਪਏ ਦੀ ਆਪਣੀ ਪਰਚੀ ਲੱਗੀ ਆ ਦੋਸਤੋ, ਜਿਹੜੀ ਆਹ ਹੁੰਦੀ ਆ ਰੋਡ ਟੈਕਸ। ਹਾਂ, ਰੋਡ ਟੈਕਸ ਵਾਲੀ ਪਰਚੀ ਲੱਗੀ ਆ ਇੱਕ ਸੌ ਵੀਹ ਰੁਪਏ ਦੀ। ਗਿਆਰਾਂ ਇੱਕ ਹਜ਼ਾਰ ਸੱਤਰ ਰੁਪਏ ਦਾ ਆਪਣਾ ਆਰ ਟੀ ਓ ਟੈਕਸ ਲੱਗਿਆ ਹੈਗਾ ਹਿਮਾਚਲ ਪ੍ਰਦੇਸ਼ ਦਾ। ਲੇਕਿਨ ਆਪਾਂ ਨਹੀਂ ਰਿਸਕ ਲੈਣਾ ਚਾਹੁੰਦੇ ਵੀ ਇੱਕ ਦਿਨ ਵਾਸਤੇ ਆਪਾਂ ਤਾਂ ਆਏ ਆਂਗੇ, ਮੁੜ ਜਾਂਗੇ, ਐਂ ਕਰਾਂਗੇ ਨਾ। ਤੁਸੀਂ ਵੀ ਨਾ ਕਿਤੇ ਇਦਾਂ ਕਰਿਓ, ਨਹੀਂ ਫਿਰ ਵੀਹ ਹਜ਼ਾਰ ਰੁਪਏ ਦਾ ਕੱਕਾ ਪਾਉਂਦੇ ਨੇਗੇ। ਨਹੀਂ ਹੁੰਦਾ ਨਾ ਕੱਕਾ ਕਰੇਲਾ। ਲਓ ਜੀ ਦੋਸਤੋ, ਆਪਾਂ ਕਾਫੀ ਜ਼ਿਆਦਾ ਹਾਈਟ ਤੇ ਪਹੁੰਚ ਗਏ ਆਂਗੇ। ਤੁਸੀਂ ਦੇਖ ਸਕਦੇ ਹੋਗੇ ਆਪਾਂ ਉਹ ਨੀਵੀਂ ਜਗ੍ਹਾ ਚੋਂ ਆਏ ਆਂਗੇ ਤੇ ਠੰਡ ਬਹੁਤ ਜ਼ਿਆਦਾ ਜੀ। ਉਹ ਆਪਾਂ ਬੱਦਲਾਂ ਤੋਂ ਕਾਫੀ ਉੱਚੇ ਆ ਗਏ ਆਂਗੇ। ਦੇਖੋ ਉਹ ਅੱਡੇ ਅੱਡੇ ਛੋਟੇ ਛੋਟੇ ਘਰ ਦੀਂਦੇ ਨੇਗੇ। ਚੱਲ ਬਈ, ਚੱਲ ਬਈ, ਚੱਲ ਬਈ, ਚੱਲ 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 ਚੱਲ, ਚੜ੍ਹ ਗਈ ਚੜਾਈਆਂ ਰਾਣੀਏ। ਲਓ ਜੀ, ਐਡਵੈਂਚਰ ਰੋਡ ਆ ਗਿਆ। ਏ ਤਗੜ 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 ਤਗੜ।
ਤੇ ਬਾਰਾਂ ਤੇਰਾਂ ਕਿਲੋਮੀਟਰ ਦਾ ਆਪਣਾ ਸਫ਼ਰ ਰਹਿ ਗਿਆ ਦੋਸਤੋ, ਜਿੱਥੇ ਆਪਾਂ ਪਿੰਜਰੇ ਦੀ ਡਿਲੀਵਰੀ ਦੇਣੀ ਹੈ। ਠੀਕ ਹੈ ਜੀ, ਉਹਨਾਂ ਨਾਲ ਗੱਲਬਾਤ ਆਪਣੀ ਹੋਈ ਸੀ, ਉਹ ਕਹਿੰਦੇ ਜੀ ਪਹੁੰਚੋ, ਕਹਿੰਦੇ ਕੋਈ ਗੱਲ ਨਹੀਂ, ਇੱਥੇ ਆ ਕੇ ਸਾਨੂੰ ਫੋਨ ਲਾ ਲਿਓ। ਤੇ ਪਹਾੜ ਬਹੁਤ ਉੱਚੇ ਉੱਚੇ ਆ ਦੋਸਤੋ ਇੱਧਰ, ਤੁਸੀਂ ਦੇਖ ਸਕਦੇ ਹੋਗੇ। ਆਪਣਾ ਜਦੋਂ ਦੀ ਆਪਾਂ ਗੱਡੀ ਲੈਤੀ ਆ, ਆਪਣਾ ਪਹਿਲਾ ਟ੍ਰਿਪ ਹੈ, ਉਹ ਵੀ ਲੌਂਗ ਚਾਰ ਸੌ ਕਿਲੋਮੀਟਰ ਦਾ, ਉਹ ਵੀ ਪਹਾੜੀ ਏਰੀਏ ਦੇ ਵਿੱਚ। ਇਹਦੇ ਵਿੱਚ ਆਪਣਾ ਸਾਥ ਕੌਣ ਦੇ ਰਹੇ ਨੇ? ਭੂਸ਼ਣ ਬਾਈ ਸਰਕਾਰੀ। ਇਹ ਸਫ਼ਰ ਦੇ ਵਿੱਚ ਆਪਣਾ ਸਾਥ ਦੇ ਰਹੇ ਨੇਗੇ, ਕਿਉਂਕਿ ਮੈਨੂੰ ਪਹਾੜੀ ਏਰੀਏ 'ਚ ਮੈਂ ਕਿਤੇ ਗੱਡੀ ਚਲਾਈ ਨਹੀਂ ਲੋਡਿੰਗ। ਵੈਸੇ ਸੜਕਾਂ ਵਧੀਆ ਨੇ, ਸਾਫ਼ ਨੇ, ਕੋਈ ਦਿੱਕਤ ਨਹੀਂ, ਲੇਕਿਨ ਕਹਿੰਦੇ ਚੇਲਾ ਚੇਲਾ ਹੁੰਦਾ, ਉਸਤਾਦ ਉਸਤਾਦ ਹੁੰਦਾ। ਚਲੋ ਦੋਸਤੋ, ਬਣੇ ਰਹੋ ਆਪਣੇ ਬਲੌਗ ਦੇ ਨਾਲ, ਤੁਹਾਨੂੰ ਦਿਖਾਣੇ ਆ ਹਿਮਾਚਲ ਦੀਆਂ ਡਲਹੌਜ਼ੀ ਸਾਈਡ ਦੀਆਂ ਉੱਚੀਆਂ ਉੱਚੀਆਂ ਪਹਾੜੀਆਂ। ਆਹ ਦੇਖੋ ਬੌਣੀ ਗਾਂ, ਆਹ ਦੇਖੋ ਜੀ, ਬੜੀਆਂ ਬੜੀਆਂ ਉੱਚੀਆਂ ਉੱਚੀਆਂ ਪਹਾੜੀਆਂ ਨੇਗੀਆਂ, ਐਨ ਹਰਿਆਲੀ ਹੀ ਹਰਿਆਲੀ, ਠੰਡ ਪੂਰੀ ਵਧੀਆ ਨਜ਼ਾਰੇਦਾਰ, ਬੱਦਲ ਬੱਦਲ ਐਨ ਪੂਰੇ ਖੂਬ ਮਸਤ ਨੇ ਇਧਰ। ਚੱਲ ਬਈ। ਹਾਂਜੀ ਦੋਸਤੋ, ਆਪਾਂ ਆਪਣੀ ਗੱਡੀ ਲੈ ਕੇ ਪਹਿਲੇ ਵਾਰ ਹੀ ਪਹਾੜੀ ਏਰੀਏ ਦੇ ਵਿੱਚ ਆਏ ਆ, ਇੰਨੇ ਐਡਵੈਂਚਰ ਏਰੀਏ ਦੇ ਵਿੱਚ ਵੀ ਉੱਚੀਆਂ ਉੱਚੀਆਂ ਪਹਾੜੀਆਂ ਨੇ, ਲੇਕਿਨ ਸ਼ੁਕਰ ਹੈ ਪਰਮਾਤਮਾ ਦਾ ਸੜਕਾਂ ਵਧੀਆ ਖੁੱਲੀਆਂ ਡੁੱਲੀਆਂ ਨੇਗੀਆਂ। ਤੇ ਆਪਣੇ ਨਾਲ ਆਪਣੇ ਸਫ਼ਰ ਦੇ ਵਿੱਚ ਨੇ ਬਾਈ ਭੂਸ਼ਣ ਜੀ। ਪਹਿਲਾਂ ਇਹਨੂੰ ਕਹਿ ਕਰਦੇ ਭੂਸ਼ਣ ਕੱਲਾ, ਹੁਣ ਇਹਦਾ ਨਾਂ ਰੱਖਦਾ ਵਾ ਭੂਸ਼ਣ ਸਰਕਾਰੀ। ਤੇ ਹੋਰ ਸਭ ਠੀਕ ਠਾਕ ਆ ਦੋਸਤੋ? ਤੇ ਡਲਹੌਜ਼ੀ ਦਾ ਮੌਸਮ ਬਹੁਤ ਵਧੀਆ, ਠੰਡਾ ਮੌਸਮ ਆ, ਨਜ਼ਾਰੇਦਾਰ ਹੈ। ਤੇ ਉੱਥੇ ਜਦੋਂ ਆਪਾਂ ਚੈੱਕ ਪੋਸਟ ਤੇ ਪਹੁੰਚੇ ਤੇ ਫਿਰ ਆਹ ਦੇਖੋ ਦੋਸਤੋ, ਝਰਨਾ ਸੀਗਾ, ਸੁੱਕਿਆ ਪਿਆ, ਪਾਣੀ ਨਹੀਂ ਹੈਗਾ। ਆਪਾਂ ਜਿਹੜੇ ਉਹ ਸਾਹਮਣੇ ਗੱਡੀਆਂ ਜਾ ਰਹੀਆਂ ਉੱਧਰ ਜਾਣਾਗਾ। ਇਦਾਂ ਦੀ ਘੁੰਮ ਸ਼ੁੰਮ ਕੇ ਜੀ, ਹਾ ਹਾ ਹਾ, ਨਜ਼ਾਰਾ ਆਈ ਜਾਂਦਾ ਦੋਸਤੋ, ਨਜ਼ਾਰਾ ਆਈ ਜਾਂਦਾ। ਐਤਕੀ ਕਿਤੇ ਜਾ ਨਹੀਂ ਸਕੇ ਪਹਾੜੀ ਏਰੀਏ 'ਚ ਸਫ਼ਰ ਕਰਨ ਵਾਸਤੇ ਯਾਤਰਾ ਤੇ, ਲੇਕਿਨ ਮਾਤਾ ਨੇ, ਨੈਣਾ ਦੇਵੀ ਨੇ ਬੁਲਾ ਲਿਆ ਸੀ ਆਪਾਂ ਨੂੰ। ਉੱਥੇ ਦੋ ਵਾਰ ਮੱਥਾ ਟੇਕ ਆਏ, ਨਾਲੇ ਸੰਗਤ ਨੂੰ ਮੱਥਾ ਟੇਕਾ ਲਏ। ਆਹਾ, ਕੀ ਬਾਤ ਹੈ, ਜੰਨਤ ਹੀ ਹੈ ਦੋਸਤੋ, ਜੰਨਤ। ਇੱਧਰ ਆ ਗਿਆ, ਨਦੀ ਚੱਲੀ ਜਾਂਦੀ ਹੈ, ਬਿਲਕੁਲ ਸਾਫ ਸਾਫ ਸੁਥਰਾ ਪਾਣੀ ਹੈ ਜੀ। ਜਦੋਂ ਆਪਾਂ ਇੱਥੋਂ ਸਟਾਰਟਿੰਗ ਕਰੀ ਸੀਗੀ, ਪਹਾੜੀ ਏਰੀਏ ਚੜ੍ਹਨਾ, ਕੱਚੇ ਮਿੱਟੀ ਦੇ ਪਹਾੜ ਸੀ ਬਿਲਕੁਲ ਕੱਚੇ, ਐਨ ਉੱਚੀਆਂ ਉੱਚੀਆਂ ਚਟਾਨਾਂ। ਲੇਕਿਨ ਜਿੱਥੇ ਹੁਣ ਆਪਾਂ ਪਹੁੰਚੇ ਆਂਗੇ, ਇਹ ਸਾਰੇ ਹੀ ਪੱਥਰ ਦੇ ਪੱਥਰ ਦੇ ਪੱਥਰ ਦੇ ਮੋਟੇ ਮੋਟੇ ਬੜੇ ਬੜੇ ਕਾਲੇ ਕਾਲੇ ਪੱਥਰ। ਆਹ ਦੇਖੋ ਜੀ, ਉਹ ਦੇਖੋ ਜੀ, ਪੱਥਰ ਇਹ ਪੱਥਰ ਨੇ। ਹਾਂਜੀ ਦੋਸਤੋ, ਆਪਾਂ ਬਨੀ ਖੇੜਾ ਪਹੁੰਚ ਗਏ ਹਨਾ ਨਾ, ਬਨੀ ਖੇਤ ਬਨੀ ਖੇਤ ਪਹੁੰਚ ਗਏ ਦੋਸਤੋ, ਜਿੱਥੇ ਆਪਾਂ ਪਿੰਜਰੇ ਦੀ ਡਿਲੀਵਰੀ ਦੇਣੀ ਹੈਗੀ। ਤੇ ਬਸ ਅੱਧਾ ਕਿਲੋਮੀਟਰ ਰਹਿ ਗਿਆ ਜੀ ਜਿੱਥੇ ਆਪਾਂ ਪਿੰਜਰੇ ਦੀ ਡਿਲੀਵਰੀ ਦੇਣੀ ਹੈਗੀ। ਤੇ ਕਾਫੀ ਵਧੀਆ ਸੁੰਦਰ ਸ਼ਹਿਰ ਹੈ ਜੀ ਇਹ ਬਨੀ ਖੇਤ ਆ। ਸਾਨੂੰ ਤਾਂ ਐ ਛੋਟਾ ਜਿਹਾ ਕਿਤੇ ਕਸਬਾ ਜਿਹਾ ਹੋਣਾ, ਵਧੀਆ ਖੁੱਲਾ ਡੁੱਲਾ ਸ਼ਹਿਰ ਹੈ, ਐ ਨਜ਼ਾਰੇ ਵਾਲਾ ਸ਼ਹਿਰ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਪਹਿਲਾਂ ਸਾਨੂੰ ਕੋਈ ਟੂਰਿਸਟ ਮਿਲਿਆ ਨਹੀਂ। ਆਹ ਦੇਖੋ ਬੜੀਆਂ ਬੜੀਆਂ ਬਿਲਡਿੰਗਾਂ, ਹੋਟਲ ਵਗੈਰਾ ਵਧੀਆ ਬਣਾਏ ਹੋਏ ਨੇਗੇ। ਪਹਿਲਾਂ ਸਾਨੂੰ ਕੋਈ ਟੂਰਿਸਟ ਮਿਲਿਆ ਨਹੀਂ, ਹੁਣ ਮਿਲਣ ਲੱਗੇ ਨੇ ਕਿਉਂਕਿ ਹੁਣ ਸੁੱਤੇ ਪਏ ਉੱਠੇ ਨੇ ਟੂਰਿਸਟ। ਤੇ ਬਸ ਜੀ ਆਪਾਂ ਚਾਰ ਸੌ ਮੀਟਰ ਰਹਿ ਗਏ ਆ ਆਪਣੀ ਲੋਕੇਸ਼ਨ ਤੋਂ ਜਿੱਥੇ ਆਪਾਂ ਪਹੁੰਚਣਾ ਗਾ। ਤੇ ਆਹ ਖੜੀਆਂ ਟੂਰਿਸਟ ਵਾਲੀਆਂ ਗੱਡੀਆਂ ਛੱਡੀਆਂ। ਤੇ ਲਓ ਵੀ ਦੋਸਤੋ, ਇੱਧਰ ਮੁੜ ਕੇ ਉੱਚੀ ਉੱਚੀ ਜਿਹਾ ਪਹਾੜ ਹੈਗਾ। ਤੇ ਦੋਸਤੋ ਅਸੀਂ ਬਨੀ ਖੇਤ ਦਾ ਸਭ ਤੋਂ ਉੱਚੇ ਪਹਾੜ ਦੀ ਚੋਟੀ ਤੇ ਖੜੇ ਆ ਇਸ ਟਾਈਮ ਤੇ, ਸਭ ਤੋਂ ਉੱਚੇ ਪਹਾੜ ਦੀ ਚੋਟੀ ਤੇ ਖੜੇ ਆ ਦੋਸਤੋ। ਲਓ ਜੀ ਆਪਾਂ ਉਹ ਟਿਕਾਣੇ ਤੇ ਪਹੁੰਚ ਗਏ ਜਿੱਥੇ ਪਿੰਜਰੇ ਡਿਲੀਵਰੀ ਦੇਣੀ ਹੈਗੀ। ਚੱਲ ਬਈ ਚੱਲ ਬਈ ਚੱਲ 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 ਚੱਲ। ਲਓ ਜੀ ਦੋਸਤੋ, ਹੁਣ ਆਪਾਂ ਪਿੰਜਰਾ ਪੁੰਜਰਾ ਤਾਰਦੇ ਆ ਘਰੇ ਆ ਕੇ, ਫਿਰ ਦਿਖਾਉਣੇ ਆ ਤੁਹਾਨੂੰ ਨਵਾਂ ਸਿਸਟਮ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਉਸ ਲੋਕੇਸ਼ਨ ਤੇ ਤੇ ਪਿੰਜਰੇ ਰੱਸਾ ਰੁੱਸਾ ਖੋਲ ਰਹੇ ਨੇ ਬਾਈ, ਤੇ ਹੁਣ ਆਪਾਂ ਤਾਰਾਂਗੇ ਇੱਥੇ ਪਿੰਜਰਾ। ਤੇ ਇਹ ਸਾਹਮਣੇ ਹੋਟਲ ਆ ਜੀ, ਉੱਪਰ ਕੋਠੀ ਆ ਮੈਡਮ ਦੀ, ਥੱਲੇ ਹੋਟਲ ਹੈਗਾ ਜਿਨ੍ਹਾਂ ਦਾ ਆਪਾਂ ਪਿੰਜਰਾ ਡਿਲੀਵਰੀ ਕਰਨਾ ਗਾ। ਲਓ ਜੀ ਦੋਸਤੋ, ਆਪਾਂ ਹੁਣ ਪਿੰਜਰਾ ਹੋਟਲ ਦੇ ਵਿੱਚ ਤਾਰਤਾ, ਤੁਸੀਂ ਦੇਖ ਸਕਦੇ ਹੋਗੇ ਪਿੰਜਰਾ ਸਹੀ ਸਲਾਮਤ ਪਹੁੰਚ ਗਿਆ। ਠੀਕ ਹੈ ਜੀ, ਮੌਲੀ ਔਰ ਟੌਫੀ ਇਹਨਾਂ ਦੇ ਡੌਗਸ ਦਾ ਨਾਮ ਹੈਗਾ।
ਹਾਂਜੀ ਦੋਸਤੋ, ਆਪਾਂ ਪਿੰਜਰੇ ਦੀ ਡਿਲੀਵਰੀ ਦੇ ਦਿੱਤੀ ਹੈ, ਠੀਕ ਹੈ ਜੀ। ਤੇ ਕਾਫੀ ਵੱਡਾ ਉਹਨਾਂ ਦਾ ਹੋਟਲ ਸੀਗਾ ਜਿਨ੍ਹਾਂ ਦੇ ਪਿੰਜਰੇ ਡਿਲੀਵਰੀ ਦੇਣੀ ਸੀਗੀ। ਤੇ ਹੁਣ ਆਪਾਂ ਇੱਥੇ ਦੋਸਤੋ ਚੱਲ ਪਏ ਆਂਗੇ। ਸਾਡਾ ਟਾਰਗੇਟ ਸੀ ਅੱਠ ਵਜੇ ਪਹੁੰਚਣ ਦਾ, ਵੀ ਅਸੀਂ ਲੁਧਿਆਣੇ ਛੇ ਵਜੇ ਚਾਹ ਦੋ ਵਜੇ ਚਾਹ ਪੀਤੀ ਸੀ, ਵੀ ਛੇ ਘੰਟੇ ਅਸੀਂ ਡਲਹੌਜ਼ੀ ਪਹੁੰਚ ਕੇ ਪਿੰਜਰੇ ਡਿਲੀਵਰੀ ਦੇ ਦਾਂਗੇ। ਅੱਠ ਵਜੇ ਅਸੀਂ ਸਹੀ ਆ ਕੇ ਪਿੰਜਰੇ ਡਿਲੀਵਰੀ ਇੱਥੇ ਦੇਤੀ। ਅੱਠ ਵੱਜ ਕੇ ਬਵੰਜਾ ਮਿੰਟ ਤੇ ਇੱਥੋਂ ਅਸੀਂ ਵਾਪਸ ਚੱਲ ਪਏ ਹਾਂ। ਤੇ ਹੁਣ ਵੀ ਗੱਡੀ ਬਾਈ ਭੂਸ਼ਣ ਬਾਈ ਚਲਾ ਰਿਹਾ ਹੈਗਾ, ਤਾਂ ਕਰਕੇ ਕਿਉਂਕਿ ਮੈਨੂੰ ਥੋੜਾ ਪਹਾੜੀ 'ਚ ਡਰ ਲੱਗਦਾਗਾ, ਤੇ ਮੈਂ ਬੈਠਾ ਸਾਈਡ ਤੇ, ਭੂਸ਼ਣ ਬਾਈ ਨੇ ਬੈਲਟ ਲਾਈ ਹੋਈ ਆ, ਮੈਂ ਲਾਉਣਾਗਾ, ਡਰ ਮੈਨੂੰ ਵੀ ਲੱਗਦਾਗਾ। ਤੇ ਕਮੈਂਟ ਕਰਕੇ ਆਹ ਭੂਸ਼ਣ ਬਾਈ ਕਿਹੜੀ ਆ, ਭੂਸ਼ਣ ਬਾਈ ਮੌਲੀ ਤੇ ਟੌਫੀ ਵੀ ਦੇਖ ਆਇਆ। ਤੇ ਜਿਹੜਾ ਆਪਾਂ ਪਿੰਜਰਾ ਦੇ ਕੇ ਆਏ ਉਹਦੇ ਉੱਪਰ ਨਾਮ ਲਿਖਿਆ ਹੋਇਆ ਸੀਗਾ, ਦੋਏ ਕੁੱਤੀਆਂ ਨੇਗੀਆਂ ਉਹ, ਉਹਨਾਂ ਦਾ ਨਾਮ ਇੱਕ ਮੌਲੀ ਇੱਕ ਟੌਫੀ, ਠੀਕ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਇਹ ਰੂਟ ਤੁਹਾਨੂੰ ਕਿੱਦਾਂ ਦਾ ਲੱਗਿਆ, ਠੀਕ ਹੈ। ਆਪਾਂ ਪਹਿਲੇ ਵਾਰ ਆਏ ਆ, ਵਾਹਿਗੁਰੂ ਖੈਰ ਸੁੱਖ ਰੱਖੇ ਤੇ ਤੁਹਾਨੂੰ ਵੀ ਨਵੀਆਂ ਨਵੀਆਂ ਜਗ੍ਹਾ ਦਿਖਾਇਆ ਕਰਾਂਗੇ। ਜੋ ਵੀ ਭੈਣ ਭਰਾ ਆਪਣੇ YouTube channel ਤੇ ਔਰ Facebook page ਤੇ ਨਵੇਂ ਨੇ, ਪਲੀਜ਼ ਆਪਣੇ ਛੋਟੇ ਭਾਈ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਪੇਜ ਫੋਲੋ ਜ਼ਰੂਰ।
ਫੋਲੋ ਜ਼ਰੂਰ ਕਰ ਲਿਓ ਤੇ ਤੁਹਾਨੂੰ ਮਿਲਦੇ ਰਵਾਂਗੇ ਨਵੀਂ ਨਵੀਂ ਵੀਡੀਓ ਦੇ ਵਿੱਚ। ਤੇ ਆਹ ਬਲੌਗ ਬਹੁਤ ਵਧੀਆ ਦੇਖਣ ਵਾਲਾ ਜੀ, ਫੁੱਲ ਮਸਤੀ ਵਾਲਾ ਬਲੌਗ ਹੈਗਾ, ਠੀਕ ਹੈ ਜੀ। ਤੇ ਨਜ਼ਾਰਾ ਆਉਂਦਾ ਜੀ ਠੰਡੀ ਠੰਡੀ। ਅਸੀਂ ਉਰੇ ਟੀ-ਸ਼ਰਟਾਂ 'ਚ ਫਿਰਦੇ ਆ, ਉਰੋਂ ਵਾਲੇ ਕੋਟ ਪਾਈ ਫਿਰਦੇ ਨੇ, ਕੋਟੀਆਂ ਪਾਈ ਫਿਰਦੇ ਨੇ। ਅਸੀਂ ਕੂਲਰ ਫਿੱਟ ਕਰਦੇ ਸੀਗੇ, ਕਹਿੰਦੇ ਰਹਿਣ ਦੇ ਕੂਲਰ ਲੈ ਜਾਓ ਜੀ। ਮੈਂ ਕਿਹਾ ਕੀ ਗੱਲ ਜੀ? ਕਹਿੰਦੇ ਸਾਡੇ ਤਾਂ ਉਰੇ ਕਹਿੰਦੇ ਗਰਮੀ ਪੈਂਦੀ ਹੈ, ਠੰਡ ਪੈਂਦੀ ਹੈ, ਕੂਲਰ ਲਵਾਈ ਨਹੀਂ ਹੈਗਾ ਉਹਨਾਂ ਨੇ। ਤੇ ਦੋਸਤੋ ਹੁਣ ਆਪਾਂ ਚੱਲ ਪਏ ਆ, ਗੱਡੀਆਂ ਤਕੜੀਆਂ ਆਉਣ ਲੱਗ ਗਈਆਂ ਇੱਧਰ ਹੁਣ, ਠੀਕ ਹੈ। ਤੇ ਚਲੋ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਵਿੱਚ, ਤਦ ਤੱਕ ਸਾਰੇ ਮੇਰੇ ਭੈਣਾਂ ਦਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।